ਇਹ ਬੇਈਮਾਨ, ਇਹ ਦਿੱਲੀ ਦੇ ਕੱਢੇ ਹੋਏ ਮਹਿਮੂਦ ਗਜ਼ਨਵੀ ਤੇ ਅਹਿਮਦ ਸ਼ਾਹ ਅਬਦਾਲੀ, ਔਰੰਗਜ਼ੇਬ ਵਰਗੇ। ਪੰਜਾਬ ਦਾ ਕਿਸਾਨ ਹੈ, ਉਹ ਗਲੀਆਂ ਦੇ ਵਿੱਚ, ਚੌਂਕ ਚੌਰਾਹਿਆਂ ਦੇ ਵਿੱਚ, ਲਾਲ ਬੱਤੀਆਂ ਦੇ ਉੱਤੇ ਖੜ ਕੇ ਲੋਕਾਂ ਕੋਲੋਂ, ਆਉਣ ਜਾਣ ਵਾਲੇ ਰਾਹਗੀਰਾਂ ਕੋਲੋਂ ਉਹ ਮੰਗਤਾ ਬਣ ਕੇ ਭਿਖਾਰੀ ਬਣਦੇ।
ਤੁਹਾਡੇ ਤੇ ਦੋਸ਼ ਨੇ ਕਿ ਤੁਸੀਂ ਗੁੰਮਰਾਹ ਕਰਨ ਤੇ ਲੱਗੇ ਹੋ।
ਇਹ ਬਿਲਕੁਲ ਝੂਠ ਮਾਰਦੇ ਆ, ਬਕਵਾਸ ਮਾਰਦੇ ਆ। ਇਹ ਸਰਕਾਰ ਨਿਕੰਮੀ ਸਰਕਾਰ ਹੈ, ਲੋਕ ਵਿਰੋਧੀ ਸਰਕਾਰ ਹੈ। Bhagwant mann ਸਾਹਿਬ ਜਿਹੜਾ 3 ਕਰੋੜ ਲੋਕਾਂ ਦਾ ਕਸਟੋਡੀਅਨ ਹੈ, ਉਹ ਚਾਹੇ ਉਹ ਅਸੈਂਬਲੀ ਹੋਵੇ, ਚਾਹੇ ਉਹ ਲੋਕ ਸੱਥਾਂ ਹੋਵੇ, ਉਹਦੇ ਵਿੱਚ ਬੈਠ ਕੇ ਚੁਟਕਲੇ ਸੁਣਾ ਰਿਹਾ। ਕੇਜਰੀਵਾਲ ਜਿਹੜਾ ਉਹ ਧਾੜਵੀ ਹੈ, ਜਿਹੜਾ ਲੁਟੇਰਾ ਮਹਾ ਬੇਈਮਾਨ ਹੈ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲਾ ਜਿਹੜਾ ਇਹ arvind kejriwal ਹੈ, ਮੈਂ ਕਹਿੰਦਾ ਜਿਹੜਾ ਸਭ ਤੋਂ ਵੱਡਾ ਠੱਗ, ਜਿਹੜਾ ਸਭ ਤੋਂ ਵੱਡਾ ਚੋਰ ਹੋਏਗਾ, ਉਹੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਦਾ ਟੈਗ ਲਾ ਕੇ ਲੋਕਾਂ ਦੇ ਵਿੱਚ ਜਾਏਗਾ।
ਇਹ ਤੁਹਾਡੇ ਸ਼ਬਦ ਹੈ, ਤੁਹਾਨੂੰ ਕਾਨੂੰਨੀ ਤੌਰ ਤੇ ਮਹਿੰਗੇ ਪੈ ਸਕਦੇ ਆ ਜੇ ਕੱਲ ਨੂੰ ਲੀਗਲ ਨੋਟਿਸ ਆ ਗਿਆ ਕੇਜਰੀਵਾਲ ਵੱਲੋਂ।
ਮੈਂ ਕਿਹਾ ਜੀ ਕੇਜਰੀਵਾਲ ਛੱਡ, ਮੈਂ ਕਹਿੰਦਾ ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਉਹਨੇ ਰਾਹ ਤੂਫਾਨਾਂ ਦਾ ਡੱਕ ਦਿੰਦੇ, ਆਪ ਆਪਣੇ ਬਲ ਨਾਲ ਲਈਦੇ ਨੇ ਹੱਕ, ਮੰਗਿਆ ਕਦੇ ਨਹੀਂ ਹੱਕ ਦਿੰਦੇ। ਇਹ ਪੰਜਾਬ ਦੀ ਜ਼ਮੀਨ ਹੈ, ਇਹ ਸਿੱਖ ਹੈ, ਇਹ ਸਿੱਖ ਜਮਾਤ ਹੈ। ਇਹਨਾਂ ਨੇ ਤਾਂ ਜਾ ਕੇ ਅਫਗਾਨਿਸਤਾਨ ਹੋਵੇ, ਲੰਡਨ ਹੋਵੇ, ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜੇ ਲੋਕ ਵਿਰੋਧੀ ਸੀ, ਜਿਹੜੇ ਲੋਕਾਂ ਦੇ ਦੁਸ਼ਮਣ ਸੀ, ਲੋਕਾਂ ਦੇ ਕਾਤਲ ਸੀ, ਉਹ ਜਾ ਕੇ ਇਹਨਾਂ ਨੇ ਜਿਹੜਾ ਜਨਰਲ ਅਡਵਾਇਰ ਵਰਗੇ ਨਹੀਂ ਛੱਡੇ ਲੰਡਨ ਦੇ ਵਿੱਚ। ਇਹ ਜਿਹੜਾ arvind kejriwal ਆ, ਕਿਹੜੇ ਬਾਗ ਦੀ ਮੂਲੀ ਆ, ਅਸੀਂ ਨਹੀਂ ਉਹਨੂੰ ਸਿਆਣਦੇ।
ਪੰਜਾਬ ਸਰਕਾਰ ਦੀ ਨੀਤੀ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਖਾਸ ਕਰਕੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਲਗਾਤਾਰ ਧਰਨੇ, ਮੁਜ਼ਾਹਰੇ, ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸ਼ਮਸ਼ੇਰ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਕਿ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਸੀਂ ਕਿੰਨੇ ਵੀ ਧਰਨੇ ਹੋਏ ਆ, ਸਾਰਿਆਂ 'ਚ ਸ਼ਮੂਲੀਅਤ ਕੀਤੀ, ਲੈਂਡ ਪੂਲਿੰਗ ਪਾਲਿਸੀ ਤੋਂ ਸਭ ਤੋਂ ਵੱਡੀ ਦਿੱਕਤ ਤੁਹਾਨੂੰ ਨਜ਼ਰ ਕੀ ਆਉਂਦੀ ਹੈ?
ਸਭ ਤੋਂ ਪਹਿਲਾਂ ਸੰਦੀਪ ਜੀ, ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਦੇਖਣ ਵਾਲੇ, ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਜੀ, ਜਿੱਥੋਂ ਤੱਕ ਤੁਹਾਡੇ ਸਵਾਲ ਦਾ ਜਿਹੜਾ ਸੰਬੰਧ ਹੈ, ਉਹ ਇਹ ਹੈ ਕਿ ਜਿਹੜੀ ਮੌਜੂਦਾ ਹਕੂਮਤ ਹੈ, ਇਹ ਕਿਸਾਨਾਂ ਦੇ ਗਰਦਨ ਦੇ ਉੱਤੇ ਗੋਡਾ ਰੱਖ ਕੇ ਜਬਰੀ ਉਹਨਾਂ ਦੀਆਂ ਜ਼ਮੀਨਾਂ ਖੋਹ ਰਹੀ ਹੈ ਲੈਂਡ ਪੂਲਿੰਗ ਸਕੀਮ ਦੀ ਆੜ ਦੇ ਵਿੱਚ। ਹੁਣ ਤੁਸੀਂ ਜਿੱਥੋਂ ਤੱਕ ਸਵਾਲ ਕੀਤਾ ਹੈ, ਹੁਣ ਦਾ ਤੇ ਪਿਛਲੀਆਂ ਸਰਕਾਰਾਂ ਦਾ, ਕਿਉਂਕਿ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ 2013 ਦੇ ਵਿੱਚ ਦਿੱਤੀ ਸੀ। ਸੰਦੀਪ ਜੀ, ਉਹ ਇੱਕ ਐਕਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਵਿੱਚ ਕੀ ਸੀ? ਉਹਦੇ ਵਿੱਚ ਜਿਹੜਾ ਅਵਾਰਡ ਵੀ ਦਿੱਤਾ ਗਿਆ ਸੀ। ਅਵਾਰਡ ਦਾ ਮਤਲਬ ਇਹ ਹੈ, ਜਿਹੜੀ ਮੌਜੂਦਾ ਸਮੇਂ, ਤਤਕਾਲੀ ਸਮੇਂ ਦੇ ਵਿੱਚ ਜੋ ਜ਼ਮੀਨ ਦੀ ਕੀਮਤ ਸੀ, ਉਸ ਤੋਂ 4 ਗੁਣਾ ਰੇਟ ਜਿਹੜਾ ਮਤਲਬ ਕਿਸਾਨਾਂ ਨੂੰ ਦਿੱਤਾ ਗਿਆ। ਉਸ ਦੇ ਨਾਲ ਨਾਲ ਉਹਨੂੰ ਕਮਰਸ਼ੀਅਲ ਵੀ, ਉਹਨੂੰ ਜਿਹੜਾ ਰੈਜ਼ੀਡੈਂਸ਼ੀਅਲ ਵੀ, ਸਾਰਾ ਕੁਝ, ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਗਈਆਂ। ਉਹਦਾ ਇੱਕੋ ਇੱਕ ਮਕਸਦ ਸੀ ਕਿ ਕਿਸਾਨਾਂ ਦੀ ਆਮਦਨ, ਕਿਸਾਨਾਂ ਨੂੰ ਜਿਹੜਾ ਆਰਥਿਕ ਤੌਰ ਤੇ ਮਜ਼ਬੂਤ ਕਰਨਾ। ਪਰ ਜਿਹੜੀ ਮੌਜੂਦਾ ਹਕੂਮਤ ਹੈ, ਇਹਦਾ ਜਿਹੜਾ ਮਕਸਦ ਹੈ ਉਹ ਬਿਲਕੁਲ ਹੀ ਡਿਫਰੈਂਟ ਹੈ। ਇਹ ਕੀ ਕਰਨਾ ਚਾਹੁੰਦੀ ਹੈ? ਇੱਕ ਪਾਸੇ ਤਾਂ ਇਹ ਸੜਕ ਦੇ ਕਿਨਾਰੇ ਜਾਂ ਚੌਂਕ ਚੌਰਾਹਿਆਂ ਦੇ ਵਿੱਚ ਮੰਗਤਿਆਂ ਨੂੰ ਚੱਕ ਚੱਕ ਕੇ ਇਹ ਜੇਲ੍ਹਾਂ ਦੇ ਵਿੱਚ ਭੇਜ ਰਹੀ ਹੈ, ਜਾਂ ਕਿਤੇ ਹੋਰ ਜਿਹੜੇ ਸਟੇਸ਼ਨਾਂ ਦੇ ਉੱਤੇ ਭਰਤੀ ਕਰ ਰਹੀ ਹੈ, ਤੇ ਦੂਜੇ ਪਾਸੇ ਜਿਹੜਾ ਦੇਸ਼ ਦੇ ਅੰਨ ਭੰਡਾਰ ਦੇ ਵਿੱਚ 85% ਯੋਗਦਾਨ ਪਾਉਣ ਵਾਲਾ ਕਿਸਾਨ ਹੈ, ਜਿਹੜੀ ਸਾਡੀ ਪੰਜਾਬ ਦੀ ਸਰਜ਼ਮੀਂ ਹੈ, ਉਹ ਜਰਖੇਜ ਜ਼ਮੀਨ ਹੈ, ਖੇਤੀ ਵਾਹੀਯੋਗ ਜ਼ਮੀਨ ਹੈ, ਉਸ ਨੂੰ ਲੁੱਟ ਕੇ ਅੱਜ ਕਿਸਾਨਾਂ ਨੂੰ ਜਾਣ ਬੁੱਝ ਕੇ ਗਲੀ ਦੇ ਮੰਗਤੇ, ਸੜਕ ਦੇ ਕਿਨਾਰੇ ਉਹਨਾਂ ਨੂੰ ਭੀਖ ਮੰਗਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ।
ਤੁਹਾਨੂੰ ਲੱਗਦਾ ਹੈ ਪਾਲਿਸੀ ਕਿਸਾਨਾਂ ਨੂੰ ਮੰਗਤੇ ਬਣਾ ਦੂਗੀ?
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਸਿੱਧਾ ਸਿੱਧਾ ਮਕਸਦ ਹੈ ਇਸ ਦੇ ਵਿੱਚ ਜਿਹੜੀ 2013 ਦੀ ਲੈਂਡ ਪੂਲਿੰਗ ਪਾਲਿਸੀ ਹੈ, ਉਸ ਦੀ ਆੜ ਦੇ ਵਿੱਚ ਇਹਨਾਂ ਨੇ 1995 ਦਾ ਜਿਹੜਾ ਪੁੱਡਾ ਐਕਟ ਹੈ, ਉਹਦੀ ਆੜ ਦੇ ਵਿੱਚ ਦੋ ਮੱਦਾਂ ਨੇ, ਉਹਦੇ ਵਿੱਚ ਕਿਸੇ ਦੀ ਜ਼ਮੀਨ ਨੂੰ ਛਡਾ ਲਓ, ਕਿਸੇ ਦੀ ਰਖਾ ਲਓ, ਕਿਸੇ ਦੀ ਛਡਾ ਲਓ, ਕਿਸੇ ਦੀ ਲੈ ਲਓ, ਇਹ ਉਹਦੇ ਵਿੱਚ ਪਾਲਿਸੀ ਹੈ। ਇਹਨਾਂ ਦਾ ਸਿੱਧਾ ਸਿੱਧਾ ਮਕਸਦ ਹੈ ਕਿ ਉਸ ਦੀ ਆੜ ਦੇ ਵਿੱਚ ਪੰਜਾਬ ਦਾ 10,000 ਕਰੋੜ ਰੁਪਈਆ ਲੈ ਕੇ ਨਾ ਦਿੱਲੀ ਦੇ ਧਾੜਵੀਆਂ ਦੀ ਜੇਬ ਦੇ ਵਿੱਚ ਪਾਉਣਾ, ਨੰਬਰ 1। ਦੂਸਰੀ ਗੱਲ ਇਹ ਹੈ, ਦੇਖੋ ਸਰਕਾਰ ਦਾ ਤਾਂ ਇੱਕ ਪਲ ਦਾ ਭਰੋਸਾ ਨਹੀਂ। ਇਹ ਬੇਈਮਾਨ, ਇਹ ਦਿੱਲੀ ਦੇ ਕੱਢੇ ਹੋਏ ਮਹਿਮੂਦ ਗਜਨਵੀ ਤੇ ਅਹਿਮਦ ਸ਼ਾਹ ਅਬਦਾਲੀ, ਔਰੰਗਜ਼ੇਬ ਵਰਗੇ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਕੇ, ਹਰਾ ਕੇ, ਕੱਢ ਕੇ ਅੱਜ ਪੰਜਾਬ ਦੇ ਵਿੱਚ ਭੇਜਤਾ। ਅੱਜ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਨ ਵਾਸਤੇ ਇਹ ਸਰਕਾਰ ਤਰਲੋ ਮੱਛੀ ਹੋ ਰਹੀ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਦੇਖੋ ਜਦੋਂ ਇਹਨਾਂ ਨੇ ਮੁੱਢਲੇ ਤੌਰ ਤੇ ਇਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ, ਇਸ ਪਾਲਿਸੀ ਨੂੰ ਜਿਹੜਾ ਨੋਟੀਫਾਈ ਕੀਤਾ, ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ 30,000 ਏਕੜ ਪਰ ਏਕੜ ਅਸੀਂ ਸਾਲ ਦਾ ਉਹਨੂੰ ਠੇਕਾ ਦੇਵਾਂਗੇ, ਜਦ ਕਿ ਉਹੀ ਮਾਰਕੀਟ ਰੇਟ 70-80 ਹਜ਼ਾਰ ਰੁਪਈਆ ਉਹਦੇ ਵਿੱਚ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦੇ ਲਈ ਰੌਲਾ ਪਾਇਆ, ਇਸ ਗੱਲ ਦੀ ਵਿਰੋਧਤਾ ਕੀਤੀ ਤੇ ਇਹਨਾਂ ਨੇ ਉਹਨੂੰ ਵਧਾ ਕੇ 50,000 ਕਰਤਾ। ਲੋਕਾਂ ਦਾ ਵਿਦਰੋਹ ਦੇਖਦੇ ਆ, ਕਿਸਾਨਾਂ ਦਾ ਵਿਦਰੋਹ ਦੇਖਦੇ ਆ, ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਦੇਖਦੇ ਆ, ਇਹਨਾਂ ਨੇ ਹੁਣ 50,000 ਤੋਂ 1 ਲੱਖ ਕਰਤਾ। ਇਹਨਾਂ ਨੂੰ ਪਤਾ ਕਿ ਇੱਕ ਵਾਰੇ ਦੇਣਾ ਪੈਣਾ। ਇਹ ਸਾਰੇ ਕਿਸਾਨਾਂ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਉਹਨਾਂ ਨੂੰ ਜੇ ਮਿਲਣਾ ਇੱਕ ਸਾਲ ਦਾ ਠੇਕਾ 1 ਲੱਖ ਰੁਪਈਆ ਪਰ ਏਕੜ ਮਿਲਣਾ। ਹੁਣ ਉਹ ਜਿਹਦੀ ਵੀ ਅੱਜ ਬਜ਼ਾਰੀ ਕੀਮਤ 20 ਕਰੋੜ ਰੁਪਈਏ ਹੈ ਜਾਂ 25 ਕਰੋੜ ਰੁਪਈਏ ਹੈਗਾ ਪਰ ਕਿੱਲਾ, ਉਹ 1 ਲੱਖ ਰੁਪਈਏ ਦੇ ਵਿੱਚ ਉਹਨਾਂ ਦੀ ਜ਼ਮੀਨ ਇਸ ਸਰਕਾਰ ਨੇ ਖੋਹ ਲੈਣੀ ਹੈ, ਜਿਹਦੇ ਨਾਲ ਸਰਕਾਰ ਜਿਹੜਾ ਕਿਸਾਨ ਹੈ, ਪੰਜਾਬ ਦਾ ਕਿਸਾਨ ਹੈ, ਉਹ ਗਲੀਆਂ ਦੇ ਵਿੱਚ, ਚੌਂਕ ਚੌਰਾਹਿਆਂ ਦੇ ਵਿੱਚ, ਲਾਲ ਬੱਤੀਆਂ ਦੇ ਉੱਤੇ ਖੜ ਕੇ ਜਿਹੜਾ ਗੱਡੀਆਂ ਕੋਲੋਂ, ਲੋਕਾਂ ਕੋਲੋਂ, ਆਉਣ ਜਾਣ ਵਾਲੇ ਰਾਹਗੀਰਾਂ ਕੋਲੋਂ ਉਹ ਮੰਗਤਾ ਬਣ ਕੇ ਭਿਖਾਰੀ ਬਣ ਜਾਏਗਾ।
ਤੁਹਾਡੀਆਂ ਇਹਨਾਂ ਗੱਲਾਂ ਨੂੰ ਕਿਹਾ ਜਾ ਰਿਹਾ ਹੈ, ਸਰਕਾਰ ਕਹਿੰਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਪਾਲਿਸੀ ਦੇ ਬਾਰੇ, ਉਹ ਗੁੰਮਰਾਹ ਕਰ ਰਹੇ ਆ ਸ਼ਰੇਆਮ ਕਿਸਾਨਾਂ ਨੂੰ। ਤੁਹਾਡੇ ਤੇ ਦੋਸ਼ ਨੇ ਕਿ ਤੁਸੀਂ ਗੁੰਮਰਾਹ ਕਰਨ ਤੇ ਲੱਗੇ ਹੋ।
ਇਹ ਬਿਲਕੁਲ ਝੂਠ ਮਾਰਦੇ ਆ, ਬਕਵਾਸ ਮਾਰਦੇ ਆ। ਇਹ ਸਰਕਾਰ ਨਿਕੰਮੀ ਸਰਕਾਰ ਹੈ, ਲੋਕ ਵਿਰੋਧੀ ਸਰਕਾਰ ਹੈ, ਇਹ ਲੋਕ ਹੱਕਾਂ ਦਾ ਘਾਣ ਕਰਨ ਵਾਲੀ ਸਰਕਾਰ ਹੈ, ਇਹ ਲੋਕਤੰਤਰ ਦਾ ਕਤਲ ਕਰਨ ਵਾਲੀ ਸਰਕਾਰ ਹੈ। ਇਸ ਸਰਕਾਰ ਦੀ ਕਿਸੇ ਗੱਲ ਦੇ ਵਿੱਚ ਕੋਈ ਵੀ ਤਰਕ ਨਹੀਂ ਹੈ। ਇਹਨੇ ਪਿਛਲੇ 3.5 ਸਾਲਾਂ ਦੌਰਾਨ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਲੋਕਾਂ ਨੂੰ ਚੁਟਕਲੇ ਸੁਣਾ ਕੇ, ਲੋਕਾਂ ਦਾ ਹਾਸਾ ਮਜ਼ਾਕ ਬਣਾ ਕੇ, ਲੋਕਾਂ ਦੀਆਂ ਰੀਸਾਂ ਲਾ ਕੇ, ਦੇਖੋ ਪੰਜਾਬ ਦਾ ਮੁੱਖ ਮੰਤਰੀ bhagwant mann ਸਾਹਿਬ ਜਿਹੜਾ 3 ਕਰੋੜ ਲੋਕਾਂ ਦਾ ਕਸਟੋਡੀਅਨ ਹੈ, ਉਹ ਚਾਹੇ ਉਹ ਅਸੈਂਬਲੀ ਹੋਵੇ, ਚਾਹੇ ਉਹ ਲੋਕ ਸੱਥਾਂ ਹੋਵੇ, ਉਹਦੇ ਵਿੱਚ ਬੈਠ ਕੇ ਚੁਟਕਲੇ ਸੁਣਾ ਰਿਹਾ, ਉਹਦੇ ਵਿੱਚ ਚੰਗੇ ਚੰਗੇ ਜਿਹੜੇ ਮਤਲਬ ਲੋਕ ਨੁਮਾਇੰਦੇ ਆ ਉਹਨਾਂ ਦੇ ਰੀਸਾਂ ਲਾ ਰਿਹਾ, ਮਮਿਕਰੀ ਕਰ ਰਿਹਾ। ਇਹ ਮਰਿਆਦਾ ਦਾ ਉਹਨੇ ਆਪਣੀ ਕੁਰਸੀ ਦਾ ਵੀ ਘਾਣ ਕੀਤਾ, ਇਸ ਸੀਟ ਦਾ, ਇਸ ਅਹੁਦੇ ਦਾ ਵੀ ਅਪਮਾਨ ਕੀਤਾ ਔਰ ਪੰਜਾਬੀਆਂ ਦੇ ਨਾਲ ਬੇਵਫਾਈ ਕਰਕੇ ਹਰ ਗੱਲ ਦੇ ਵਿੱਚ ਲੋਕਾਂ ਦੀ ਝੋਲੀ ਝੂਠ ਪਰੋਸਿਆ, ਜਿਹਦੇ ਕਾਰਨ ਇਹ ਹੋਇਆ ਅੱਜ ਪੰਜਾਬ ਦਾ ਮੁਲਾਜ਼ਮ ਵੀ ਔਖਾ, ਅੱਜ ਪੰਜਾਬ ਦਾ ਮਜ਼ਦੂਰ ਵੀ ਔਖਾ, ਅੱਜ ਪੰਜਾਬ ਦਾ ਕਿਸਾਨ ਵੀ ਔਖਾ। ਤੁਹਾਨੂੰ ਪਤਾ ਹੀ ਹੈ ਸੰਦੀਪ ਜੀ, ਦੇਖੋ 19 ਮਾਰਚ 2025 ਦੀ ਰਾਤ ਨੂੰ, ਰਾਤ ਦੇ ਹਨੇਰੇ ਦੇ ਵਿੱਚ ਇਹ ਕਿੱਥੋਂ ਕਿਸਾਨਾਂ ਦੀ ਵਫਾਦਾਰ ਹੋ ਸਕਦੀ ਹੈ ਪਾਰਟੀ, ਜਿਹੜੀ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੇ ਕੋਹ ਕੋਹ ਕੇ ਜਿਹੜਾ ਸਾਡੇ ਕਿਸਾਨਾਂ ਨੂੰ ਉੱਥੇ ਸ਼ੰਭੂ ਬੈਡੀ ਦੇ ਖਨੌਰੀ ਬਾਰਡਰ ਦੇ ਉੱਤੇ ਕੁੱਟਿਆ ਤੇ ਲੁੱਟਿਆ, ਉਹਨਾਂ ਦੀਆਂ ਇੱਕ ਇੱਕ ਚੀਜ਼ਾਂ, ਚਾਹੇ ਰਸੋਈ ਦਾ ਸਮਾਨ ਹੋਵੇ, ਚਾਹੇ ਪੈਣ ਸੌਣ ਦਾ ਸਮਾਨ ਹੋਵੇ, ਇੱਥੋਂ ਤੱਕ ਲੁੱਟ ਕੇ ਲੈ ਗਈ। ਅੱਜ ਆਪਣੇ ਆਪ ਨੂੰ ਹਮਦਰਦ ਕਿਸਾਨਾਂ ਦਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਬਿਲਕੁਲ ਝੂਠ ਬੋਲ ਰਹੇ ਹੈ। ਇਹਨਾਂ ਦੀ ਕਿਸੇ ਗੱਲ ਦੇ ਵਿੱਚ ਕੋਈ ਤਰਕ, ਕੋਈ ਲੌਜਿਕ ਨਹੀਂ ਹੈ। ਇਹ ਸਿਰਫ ਤੇ ਸਿਰਫ ਇੱਕੋ ਇਹਨਾਂ ਦਾ ਮਕਸਦ ਹੈ ਕਿ ਲੋਕਾਂ ਨੂੰ ਭਰਮਾਉਣਾ, ਲੋਕਾਂ ਨੂੰ ਪਸਮਾਉਣਾ। ਜਿਹੜੇ ਚਾਰ ਡੋਕੇ ਉਤਰਦੇ ਨੇ ਉਹ ਚੋਕੇ ਇਹਨਾਂ ਨੇ। ਕੇਜਰੀਵਾਲ ਜਿਹੜਾ ਉਹ ਧਾੜਵੀ ਹੈ, ਜਿਹੜਾ ਲੁਟੇਰਾ ਮਹਾ ਬੇਈਮਾਨ ਹੈ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲਾ ਜਿਹੜਾ ਇਹ arvind kejriwal ਹੈ, ਮੈਂ ਕਹਿੰਦਾ ਜਿਹੜਾ ਸਭ ਤੋਂ ਵੱਡਾ ਠੱਗ, ਜਿਹੜਾ ਸਭ ਤੋਂ ਵੱਡਾ ਚੋਰ ਹੋਏਗਾ, ਉਹੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਦਾ ਟੈਗ ਲਾ ਕੇ ਲੋਕਾਂ ਦੇ ਵਿੱਚ ਜਾਏਗਾ।
ਇਹ ਤੁਹਾਡੇ ਸ਼ਬਦ ਆ, ਤੁਹਾਨੂੰ ਕਾਨੂੰਨੀ ਤੌਰ ਤੇ ਮਹਿੰਗੇ ਪੈ ਸਕਦੇ ਆ ਜੇ ਕੱਲ ਨੂੰ ਲੀਗਲ ਨੋਟਿਸ ਆ ਗਿਆ ਕੇਜਰੀਵਾਲ ਵੱਲੋਂ।
ਮੈਂ ਕਿਹਾ ਜੀ ਕੇਜਰੀਵਾਲ ਛੱਡ, ਆਪ ਆਪਣੇ ਬਲ ਨਾਲ ਲਈਦੇ ਨੇ ਹੱਕ, ਮੰਗਿਆ ਕਦੇ ਨਹੀਂ ਹੱਕ ਦਿੰਦੇ। ਇਹ ਪੰਜਾਬ ਦੀ ਜ਼ਮੀਨ ਹੈ, ਇਹ ਸਿੱਖ ਹੈ, ਇਹ ਸਿੱਖ ਜਮਾਤ ਹੈ। ਇਹਨਾਂ ਨੇ ਤਾਂ ਜਾ ਕੇ ਅਫਗਾਨਿਸਤਾਨ ਹੋਵੇ, ਲੰਡਨ ਹੋਵੇ, ਬਾਹਰਲੇ ਮੁਲਕਾਂ 'ਤੇ ਜਾ ਕੇ ਜਿਹੜੇ ਲੋਕ ਵਿਰੋਧੀ ਸੀ, ਜਿਹੜੇ ਲੋਕਾਂ ਦੇ ਦੁਸ਼ਮਣ ਸੀ, ਲੋਕਾਂ ਦੇ ਕਾਤਲ ਸੀ, ਉਹ ਜਾ ਕੇ ਇਹਨਾਂ ਨੇ ਜਿਹੜਾ ਜਨਰਲ ਅਡਵਾਇਰ ਵਰਗੇ ਨਹੀਂ ਛੱਡੇ ਲੰਡਨ ਦੇ ਵਿੱਚ। ਇਹ ਜਿਹੜਾ arvind kejriwal ਕਿਹੜੇ ਬਾਗ ਦੀ ਮੂਲੀ ਆ, ਅਸੀਂ ਨਹੀਂ ਉਹਨੂੰ ਸਿਆਣਦੇ। ਸਾਨੂੰ ਕੋਈ ਡਰ ਖੌਫ ਨਹੀਂ ਹੈ ਜਿਹੜਾ ਕੁਝ ਕਰਨਾ, ਕਿਉਂਕਿ ਇਹ ਮੈਂ arvind kejriwal ਸਾਹਿਬ ਨੂੰ ਦੱਸ ਦੇਣਾ ਕਿ ਇਹ ਉਹ ਕੌਮ ਹੈ ਜਿਹੜੀ ਮਤਲਬ ਇੱਕ ਮਾਰਸ਼ਲ ਕੌਮ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਸਿਪਾਹੀ ਆ। 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਰਟੀ ਹੋਂਦ ਦੇ ਵਿੱਚ ਆਈ ਸੀ। ਸਾਡਾ ਜਿਹੜਾ ਮਨਸਾ ਹੈ, ਸਾਡੀ ਜਿਹੜੀ ਲਾਲਸਾ ਹੈ, ਉਹ ਲੋਕਾਂ ਦੇ ਉੱਤੇ ਰਾਜ ਕਰਨਾ ਨਹੀਂ, ਸਾਡਾ ਪੰਜਾਬ ਨੂੰ ਬਣਾਉਣਾ, ਇੱਥੋਂ ਦੇ ਲੋਕਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਨੀਆਂ, ਲੋਕਾਂ ਲਈ ਭਲਾਈ ਸਕੀਮਾਂ ਲਾਗੂ ਕਰਨੀਆਂ, ਇੱਥੋਂ ਦੀ ਕਿਸਾਨੀ ਬਚਾਉਣੀ, ਮਜ਼ਦੂਰ ਬਚਾਉਣਾ, ਮੁਲਾਜ਼ਮ ਬਚਾਉਣਾ, ਦੁਕਾਨਦਾਰ ਬਚਾਉਣਾ, ਵਪਾਰੀ ਬਚਾਉਣਾ। ਸਾਡੀ ਤਾਂ ਪੰਜਾਬ ਦੇ ਹੱਕਾਂ ਦੀ ਲੜਾਈ ਹੈ।
ਕੀ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ ਤੋਂ ਸਬਕ ਲੈ ਲਿਆ? ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ ਕੇਂਦਰ ਦੇ, ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਚੋਟੀ ਦੀ ਲੀਡਰਸ਼ਿਪ ਗੁਣਗਾਨ ਕਰ ਰਹੀ ਸੀ ਇਹਨਾਂ ਕਾਨੂੰਨਾਂ ਦਾ। ਬਾਅਦ ਵਿੱਚ ਲੋਕਾਂ ਦਾ ਵਿਰੋਧ ਦੇਖਦਿਆਂ ਹੋਇਆਂ ਗੱਠਜੋੜ ਤੱਕ ਤੋੜਨਾ ਪੈ ਗਿਆ ਸੀ। ਕਿ ਉਸ ਤੋਂ ਸਬਕ ਲੈ ਕੇ ਇਸ ਪਾਲਿਸੀ ਦਾ ਵਿਰੋਧ ਹੋ ਰਿਹਾ?
ਇਹ ਨਹੀਂ, ਦੇਖੋ ਮੈਨੂੰ ਤੁਸੀਂ ਹਰ ਗੱਲ ਦੇ ਵਿੱਚ ਤੁਸੀਂ ਨੁਕਤਾਚੀਨੀ ਜਾਂ ਉਹਨੂੰ ਨੈਗੇਟਿਵ ਪਾਸੇ ਨੂੰ ਨਾ ਲੈ ਕੇ ਜਾਇਆ ਕਰੋ। ਇਹ ਸਾਡੀ ਦਲੇਰੀ ਹੈ, ਇਹ ਹਿਸਟਰੀ ਹੋਵੇ।
ਨਹੀਂ, ਇਹ ਫੈਕਟ ਹੈ, ਇਹ ਹਿਸਟਰੀ ਹੈ।
ਅੱਜ ਮਾਲਵਿੰਦਰ ਸਿੰਘ ਕੰਗ ਜਿਹੜਾ member of parliament Aam Aadmi Party ਦਾ, ਉਸ ਨੇ ਇਸ ਗੱਲ ਦੀ ਵਿਰੋਧਤਾ ਕੀਤੀ, ਸਲਾਹ ਦਿੱਤੀ ਸੀਐਮ bhagwant mann ਤੇ arvind kejriwal ਨੂੰ। ਜਦੋਂ ਉਹਨਾਂ ਦਾ ਗਲ ਦੇ ਉੱਤੇ ਗੋਡਾ ਰੱਖਿਆ ਮਾਲਵਿੰਦਰ ਕੰਗ ਦੇ, ਤੇ ਉਹ ਛੱਡ ਕੇ ਜਿਹੜਾ ਆਪਣਾ ਟਵੀਟ ਉਹਨੇ ਸਾਫ਼ ਕਰਤਾ, ਡਿਲੀਟ ਕਰਤਾ। ਪਰ ਅਸੀਂ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀ ਬੀਬਾ ਹਰਸਿਮਰਤ ਕੌਰ ਬਾਦਲ ਆਪਣੀ ਸੈਂਟਰ ਦੀ ਵਜ਼ਾਰਤ ਛੱਡ ਕੇ ਆਏ ਆ, ਚਾਹੇ ਉਹਦੇ ਪਿੱਛੇ ਕਾਰਨ ਕੋਈ ਵੀ ਹੋਣ, ਪਰ ਅਸੀਂ ਕਿਸਾਨਾਂ ਦੇ ਨਾਲ ਪਹਿਲਾਂ ਵੀ ਸੀ, ਹੁਣ ਵੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਿਸਾਨਾਂ ਦੇ ਨਾਲ ਖੜਾ ਹੋਵਾਂਗੇ, ਪੰਜਾਬ ਦੇ ਹਰ ਵਰਗ ਨਾਲ ਖੜਾ ਹੋਵਾਂਗੇ ਔਰ ਇੱਥੋਂ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਸਦੀਵੀ ਕਾਇਮ ਰੱਖਣ ਦੇ ਲਈ ਅਸੀਂ ਆਪਣੇ ਸਾਹ ਦੀ ਆਹੂਤੀ ਦੇ ਸਕਦੇ ਹਾਂ। ਕੱਲ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਸਕੀਮ, ਜਿਹੜੀ ਲੈਂਡ ਲੂਟਿੰਗ ਸਕੀਮ ਹੈ, ਉਹਦੇ ਖਿਲਾਫ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਅਸੀਂ ਧਰਨਾ ਮੋਹਾਲੀ ਦੇ ਵਿੱਚ ਦਿੱਤਾ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਜਦੋਂ ਤੱਕ ਸੁਖਬੀਰ ਬਾਦਲ ਜਿਉਂਦਾ ਹੈ, ਜਦੋਂ ਤੱਕ ਇਹ ਪਾਰਟੀ ਜਿਉਂਦੀ ਹੈ, 1 ਇੰਚ ਵੀ ਜ਼ਮੀਨ ਇਸ ਧਾੜਵੀ ਨੂੰ ਨਹੀਂ ਦਿੰਦੇ।
ਬਹੁਤ ਸ਼ੁਕਰੀਆ ਜੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸ਼ਮਸ਼ੇਰ ਸਿੰਘ ਪੁਰਖਿਆਲਵੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਪਸੰਦ ਕਿਉਂ ਨਹੀਂ ਹੈ ਔਰ ਕਿਉਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.